ਕੋ ਅੱਜ ਮੇਰੇ ਇਲਾਕੇ ਦੇ ਵਿੱਚ ਸਾਰੇ ਸੁਲਤਾਨਪੁਰ ਇਲਾਕੇ ਦੇ ਵਿੱਚ ਅਗਲੇ 4 ਦਿਨਾਂ ਲਈ ਅੱਖਾਂ ਦਾ ਕੈਂਪ ਲਾਇਆ ਗਿਆ ਅੱਜ ਸੁਲਤਾਨਪੁਰ ਸ਼ਹਿਰ ਦੇ ਵਿੱਚ ਜਿੱਥੇ ਨਾਲ ਦੇ ਪਿੰਡਾਂ ਦੇ ਜਿਹੜੇ ਮਰੀਜ਼ ਆ ਰਹੇ ਆ ਕੱਲ ਨੂੰ ਤਲਵੰਡੀ ਚੌਧਰੀਆਂ ਉਹਦੇ ਤੋਂ ਬਾਅਦ ਫਤੂਟਿੰਗਾ ਤੇ ਚੌਥੇ ਦਿਨ ਭੁਲਾੜੇ ਦੇ ਵਿੱਚ ਵੱਖਰੇ ਵੱਖਰੇ ਪਿੰਡਾਂ ਦੇ ਜ਼ੋਨ ਬਣਾ ਕੇ ਜਿਹੜੇ ਮਰੀਜ਼ ਇਹਨਾਂ ਕੈਂਪਸ ਦੇ ਵਿੱਚ ਆਉਣਗੇ ਦਾ ਐਨਲਿਸਿਸ ਕੀਤਾ ਜਾਊਗਾ اوਪਟੀ ਲਾ ਕੇ ਇਹ ਜਿਹੜੇ ਜਿਹੜੇ ਮਰੀਜ਼ ਨੂੰ ਜਿਹੜੇ ਜਿਹੜੇ ਜੀ ਨੂੰ ਚਾਹੇ ਕੈਟਰੈਕ ਦੀ ਸਮੱਸਿਆ ਹੋਵੇ ਚਾਹੇ ਉਹਨਾਂ ਦੇ ਲੈਂਸ ਕਲੀਨ ਕਰਨ ਦੀ ਰਿਕੁਆਇਰਮੈਂਟ ਹੋਵੇ ਤੇ ਕਈ ਵਾਰ ਲੈਂਸ ਦੇ ਉੱਤੇ ਫੋਰਨ ਮਟੀਰੀਅਲ ਜਮੇ ਜਾਂਦਾ ਤੇ ਉਹ ਸਾਫ਼ ਕਰਨ ਦੀ ਲੋੜ ਹੋਵੇ ਉਹ ਸਾਰੇ ਆਪਰੇਸ਼ਨ ਲਾਇਨਸ ਕਲਬ ਆਗਮਪੁਰ ਦੇ ਵਿੱਚ 13 ਫ फेब्रुवारी ਨੂੰ ਕੀਤੇ ਜਾਣਗੇ ਅੱਜ ਇਹਨਾਂ ਚਾਰਾਂ ਦੇ ਨਾਂ 'ਚ ਜਿੰਨੇ ਵੀ ਪੇਸ਼ੈਂਟ ਹੈ ਉਹ ਡੈਂਟੀਫਾਈ ਕਰਕੇ ਉਹਨਾਂ ਨੂੰ 13 ਤਰੀਕ ਨੂੰ ਆਗਮਪੁਰ ਆਈ ਹਸਪੀਟਲ ਦੇ ਵਿੱਚ ਲੈ ਕੇ ਜਾਇਆ ਜਾਊਗਾ ਮੇਰੇ ਦਫ਼ਤਰ ਵੱਲੋਂ ਤੇ ਉਹਨਾਂ ਦੇ ਮੁਫਤ ਆਪਰੇਸ਼ਨ ਹੋਣਗੇ ਕੋਈ ਗਿਣਤੀ ਨਹੀਂ ਜਿੰਨੇ ਵੀ ਮਰੀਜ਼ ਉਹੜੀ ਰਾਕੇ ਦੇ ਵਿੱਚ ਉਹਨਾਂ ਸਾਰਿਆਂ ਦਾ ਆਈ ਆਪਰੇਟ ਕੀਤਾ ਜਾਊਗਾ ਲਾਇਨਸ ਕਲੱਬ ਵਾਰਡਫੋਰਡ ਇੰਗਲੈਂਡ ਵੱਲੋਂ ਸਰਕਾਰ ਮਹਿੰਦਰ ਸਿੰਘ ਜੀ ਸਮਰਾ ਵੱਲੋਂ ਤੇ ਮੇਰੇ ਵੱਲੋਂ ਰਤਨ ਫਾਊਂਡੇਸ਼ਨ ਵੱਲੋਂ ਇਹ ਉਪਰੰਨਾ ਚਲਾਇਆ ਜਾ ਰਿਹਾ ਮੈਂ ਜਿਨ੍ਹਾਂ ਨੇ ਸਾਥ ਦਿੱਤਾ ਲਾਇਨਸ ਕਲੱਬ ਸਰਦਾਰ ਮਹਿੰਦਰ ਸਿੰਘ ਸਮਰਾ ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਤੇ ਇਹਦੇ ਨਾਲ ਮੈਂ ਮਹਿਸੂਸ ਕਰਦਾ ਸਾਡੇ ਇਲਾਕੇ ਦੇ ਜਿਹੜੇ ਲੋੜਵੰਦ ਲੋਕ ਨੇ ਜਿਹੜੇ ਆਪਰੇਸ਼ਨ ਨਹੀਂ ਕਰਾ ਸਕਦੇ ਪੈਸੇ ਦੀ ਕਾਰਨ ਉਹਨਾਂ ਦੀ ਬਹੁਤ ਵੱਡੀ ਮਦਦ ਹੋ ਗਈ ਜਿੰਨੇ ਕੁ ਮੈਨੇਜਰ ਚੱਕ ਹੋ ਮੇਰੇ ਖਿਆਲ ਨਾਲ 150 ਮਰੀਜ਼ ਦਾ ਤਾਂ ਚੈੱਕਅਪ ਹੋ ਚੁੱਕਿਆ ਹੋਊਗਾ ਤੇ ਅਪਰੋਕਸੀਮੇਟਲੀ 100-150 ਮਰੀਜ਼ ਹੋਰ ਅਜੀ ਲਾਈਨ ਚ ਲੱਗਿਆ ਪੂਰਾ ਦਿਨ ਇਹ ਕੈਂਪ ਚੱਲੂਗਾ ਆਪਕਾ ਆਪਣੇ ਪਿੰਡਾਂ ਦੇ ਵਾਸੀ ਕੋਈ ਵੀ ਕਰੀ ਚੋਲੇ ਹੋਰ ਵਾਜ ਦੇ ਕਿਪਟ ਗਏ ਜਾ ਰਹੇ ਮੈਂ ਆਉਣ ਆਸੇ ਪਾਸੇ ਦੇ ਸਾਰੇ ਪਿੰਡ ਵਾਲਿਆਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਅਗਲੇ 4 ਦਿਨ ਇਹ ਕੈਂਪ ਚੱਲਣੇ ਹੈ ਜਿਹੜਾ ਜੀ ਸੁਲਤਾਨਪੁਰ ਨਹੀਂ ਆ ਪਾਇਆ ਕੱਲ ਨੂੰ ਤਲਵੰਡੀ ਚੌਧਰੀਆ ਪਰਸੋਂ ਫਟੂਟੇਗੇ ਤੇ ਚੌਥੇ ਪਲਾਣੇ ਉਥੇ ਆ ਕੇ ਆਪਣਾ ਜਿਹੜਾ ਐਨਾਲਿਸਿਸ ਜਿਹੜਾ ਚੈੱਕਅਪ ਕਰਾ ਸਕਦਾ ਤੇ ਉਹਨਾਂ ਨੂੰ ਜਲਕ ਲੈ ਰਹਿਣੀ ਚਾਹੁੰਦਾ ਵੀ ਕਿਸੇ ਦਾ ਜੇਬ ਚ ਕੋਈ ਰੁਪਈਆ ਨਹੀਂ ਖਰਚ ਹੋਏਗਾ ਸਾਰੇ ਦੇ ਸਾਰਾ ਇਲਾਜ ਤੇ ਆਪਰੇਸ਼ਨ ਮੁਫਤ ਕਰਾਇਆ ਜਾਊਗਾ ਐਮ ਆਰ ਆ ਲਾਜਣਾ ਫਿਸ਼ਨ ਕੈਂਟ ਤੇ ਚੈੱਕਅਪ ਲਗਾਏਗਾ ਕੋਈ ਇਹਦਾ ਮੁੱਖ ਮਤਲਬ ਇਹ ਆ ਕਿ ਜਿਹੜੇ ਗਰੀਬ ਲੋਕ ਲੋੜਵੰਦ ਲੋਕ ਆਪਣੀ ਅੱਖਾਂ ਦਾ ਆਪਰੇਸ਼ਨ ਨਹੀਂ ਕਰਾ ਸਕਦੇ ਪੈਸੇ ਦੀ ਘਾਟ ਲੋ ਜਾਂ ਡਾਕਟਰ ਦੇ ਜਾਣ ਦੀ ਘਾਟ ਲੋ ਉਹਨਾਂ ਨੂੰ ਇੱਕ ਕੈਂਪ ਪ੍ਰੋਵਾਈਡ ਕਰਾ ਕੇ ਤੇ ਉਹਨਾਂ ਦੀ ਅੱਖਾਂ ਸਹੀ ਕਰਾਈਆਂ ਜਾਣ ਕਿਉਂਕਿ ਅੱਖਾਂ ਇੱਕ ਬਹੁਤ ਇੰਪੋਰਟੈਂਟ ਚੀਜ਼ ਹੈਗੀ ਆ ਜ਼ਿੰਦਗੀ ਜੀਣ ਵਾਸਤੇ ਰੋਜ਼ ਬੰਦੇ ਨੂੰ ਕਿਸੇ ਨਾਲ ਬਿਗਿਆ ਰੱਖ ਤੋਂ ਗੱਲ ਨਹੀਂ ਪੈਂਦੀ